ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। 16 ਦਸੰਬਰ 2024 ਤੋਂ ਲੈ ਕੇ 31 ਦਸੰਬਰ 2024 ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਬਣਨਗੇ, ਠੰਡ ਕਦੋਂ ਵਧੇਗੀ, ਪਾਲਾ ਕਦੋਂ ਜ਼ੋਰ ਫੜੇਗਾ, ਮੀਂਹ ਹਨੇਰ ਦੀ ਕੀ ਸੰਭਾਵਨਾ ਆਉਂਦੇ 15-20 ਦਿਨਾਂ ਦੇ ਵਿੱਚ ਤੇ ਮਹੀਨੇ ਦੇ ਆਖਰੀ ਦਿਨਾਂ ਦੇ ਵਿੱਚ ਜੋ ਕੜਾਕੇ ਦੀ ਠੰਡ ਅਕਸਰ ਦੇਖਣ ਨੂੰ ਮਿਲਦੀ ਹੈ, ਇਸ ਵਾਰ ਕਿਵੇਂ ਦੀ ਰਹੇਗੀ। ਗੱਲ ਕੀਤੀ ਜਾਵੇ ਤਾਜ਼ਾ ਸੈਟਲਾਈਟ ਇਮੇਜ ਦੀ ਤਾਂ ਫਿਲਹਾਲ ਪੰਜਾਬ ਦਾ ਮੌਸਮ ਕਲੀਅਰ ਜਾਪ ਰਿਹਾ। ਪਹਾੜੀ ਖੇਤਰਾਂ ਵਿੱਚ ਲਗਾਤਾਰ ਸਿਸਟਮ ਬਣ ਰਹੇ ਨੇ। ਬੀਤੀ ਕੱਲ੍ਹ ਵੀ ਪੰਜਾਬ ਦੇ ਕਿਸੇ ਕਿਸੇ ਹਿੱਸੇ ਵਿੱਚ ਸਾਨੂੰ ਪੱਛਮੀ ਹਵਾ ਦੇਖਣ ਨੂੰ ਮਿਲੀ ਤੇ ਹੁਣ ਲਗਾਤਾਰ ਇਸੇ ਤਰੀਕੇ ਨਾਲ ਦਿਨ ਦੇ ਵੇਲੇ ਅਤੇ ਰਾਤ ਦੇ ਵੇਲੇ ਸਾਨੂੰ ਠੰਡ ਦਾ ਮਾਹੌਲ ਵੱਧਦਾ ਹੋਇਆ ਦਿਖਾਈ ਦੇਵੇਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ 16 ਤਰੀਕ ਤੋਂ ਲੈ ਕੇ 20 ਤਰੀਕ ਤੱਕ ਦੇ ਮੌਸਮ ਦੀ। ਤਾਂ 16 ਤੋਂ ਲੈ ਕੇ 17 ਤਰੀਕ ਦੇ ਵਿਚਕਾਰ ਪੂਰਬੀ ਹਵਾ ਦੀ ਵੀ ਐਂਟਰੀ ਹੈ ਤੇ ਜਿਸ ਦੇ ਨਾਲ ਥੋੜ੍ਹਾ ਬਹੁਤਾ ਦਿਨ ਦੇ ਵੇਲੇ ਨਿੱਘ ਦਾ ਮਾਹੌਲ ਵੱਧਦਾ ਦਿਖਾਈ ਦੇਵੇਗਾ ਤੇ ਧੁੰਦ ਦੇ ਹਾਲਾਤ ਵੀ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਦੇਣਗੇ। ਪਰ ਇਸ ਦਾ ਕੋਈ ਬਹੁਤ ਵੱਡਾ ਅਸਰ ਨਹੀਂ ਹੈ ਜੇ ਆਪਾਂ ਕਹਿ ਦਈਏ ਕਿ ਬਹੁਤ ਜ਼ਿਆਦਾ ਮਾਹੌਲ ਵਿਗੜ ਸਕਦਾ ਹੈ, ਪਰ ਠੀਕ ਠਾਕ ਹਾਲਾਤ ਪੰਜਾਬ ਦੇ ਵਿੱਚ ਬਣਦੇ ਰਹਿਣਗੇ। ਦਿਨ ਦੇ ਵੇਲੇ ਚੰਗੀ ਧੁੱਪ ਲੱਗੇਗੀ, ਪਰ ਧੁੰਦ ਦਾ ਮਾਹੌਲ ਸਾਨੂੰ ਹੁਣ ਦੇਖਣ ਨੂੰ ਮਿਲੇਗਾ, ਕਿਉਂਕਿ ਹੁਣ ਜਿਹੜੀ ਵਿਜ਼ੀਬਿਲਟੀ ਹੈ ਉਹ ਸਾਨੂੰ 2 ਕਿਲੋਮੀਟਰ ਦੀ ਬਣ ਜਾਵੇਗੀ। ਨਹੀਂ ਪਹਿਲਾਂ ਮੌਸਮ ਕਲੀਅਰ ਹੁੰਦਾ ਸੀ, ਤਾਂ ਹੁਣ ਐਵਰੇਜ ਧੁੰਦ ਸਾਨੂੰ ਦੇਖਣ ਨੂੰ ਮਿਲੇਗੀ ਦਿਨ ਦੇ ਵੇਲੇ ਵੀ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ 20 ਤਰੀਕ ਦੇ ਵਿਚਕਾਰ ਮੌਸਮ ਦੇ, ਤਾਂ ਕੋਈ ਬੱਦਲੀ ਸਿਸਟਮ ਸਾਨੂੰ ਇੱਕ 20 ਤਰੀਕ ਦੇ ਨੇੜੇ ਤੇੜੇ ਪੰਜਾਬ ਵੱਲ ਕੂਚ ਕਰਦੇ ਦਿਖਾਈ ਦੇ ਰਹੇ ਨੇ, ਜੋ ਕਿ 20 ਤੋਂ 22 ਦੇ ਵਿਚਕਾਰ ਪੰਜਾਬ ਵਿੱਚ ਆਉਣਗੇ, ਪਰ ਜਿਸ ਦੇ ਨਾਲ ਹੌਲੀ ਹੌਲੀ ਠੰਡ ਦਾ ਜਿਹੜਾ ਮਾਤਰਾ ਉਹ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਠੰਡ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹੁਣ ਠੰਡ ਦੇ ਹਾਲਾਤ ਨੇ ਜਿਹੜੇ ਉਹ ਹੌਲੀ ਹੌਲੀ ਵੱਧਦੇ ਹੋਏ ਦਿਖਾਈ ਦੇਣਗੇ। ਐਵਰੇਜ ਤਾਪਮਾਨ 1 ਡਿਗਰੀ, ਅੱਧਾ ਡਿਗਰੀ ਘਟਦਾ ਘਟਦਾ 20 ਤਰੀਕ ਤੱਕ ਜਿਹੜੇ ਦਿਨ ਦੇ ਤਾਪਮਾਨ ਨੇ ਉਹ 15 ਡਿਗਰੀ ਤੋਂ ਥੱਲੇ ਆ ਜਾਣਗੇ ਅਤੇ ਆਖਰੀ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਤਾਪਮਾਨ ਘਟ ਜਾਵੇਗਾ। ਤੇ ਹੁਣ ਗੱਲ ਕਰ ਲੈਂਦੇ 20 ਤੋਂ 25 ਤਰੀਕ ਦੀ। 20 ਤੋਂ 25 ਤਰੀਕ ਦੇ ਵਿਚਕਾਰ ਸਾਨੂੰ ਫੇਰ ਧੁੰਦ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਦਿਨ ਦੇ ਤਾਪਮਾਨ 12, 13, 14, 15 ਇਹਦੇ ਵਿਚਕਾਰ ਦਿਖਾਈ ਦੇਣਗੇ। ਰਾਤ ਦੇ ਤਾਪਮਾਨ ਜਿਹੜੇ ਨੇ ਉਹ ਲਗਭਗ ਸਟੇਬਲ ਰਹਿਣਗੇ 2, 3, 4 ਡਿਗਰੀ ਦੇ ਵਿਚਕਾਰ ਹੀ, ਕਿਉਂਕਿ ਇੰਨਾ ਕੁ ਤਾਪਮਾਨ ਫਿਲਹਾਲ ਪੰਜਾਬ ਦਾ ਇਹਨਾਂ ਦਿਨਾਂ ਵਿੱਚ ਬਣਦਾ ਆਮ ਹੀ ਦੇਖਣ ਨੂੰ ਮਿਲਦਾ ਹੈ। ਤੇ ਇਹਨਾਂ ਦਿਨਾਂ ਦੇ ਵਿਚਕਾਰ ਸਾਨੂੰ ਫੇਰ ਧੁੰਦ ਦੇ ਹਾਲਾਤ, ਕੋਹਰੇ ਦੇ ਹਾਲਾਤ, ਥੋੜ੍ਹੇ ਬਹੁਤੇ ਬੱਦਲੀ ਸਿਸਟਮ ਵੀ ਦੇਖਣ ਨੂੰ ਮਿਲ ਸਕਦੇ ਨੇ, ਪਰ ਮੀਂਹ ਦੀ ਕੋਈ ਵੱਡੀ ਸੰਭਾਵਨਾ ਨਹੀਂ ਹੈ। 22, 23 ਤਰੀਕ ਦੇ ਵਿਚਕਾਰ ਇੱਕ ਹਲਕਾ ਬੱਦਲੀ ਸਿਸਟਮ ਜ਼ਰੂਰ ਪੰਜਾਬ ਦੇ ਉੱਪਰ ਗੁਜ਼ਰੇਗਾ ਤੇ ਜਿਹਦੇ ਬਾਰੇ ਜੋ ਵੀ ਅਪਡੇਟ ਹੋਵੇਗੀ ਆਉਂਦੀ ਵੀਡੀਓ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ। ਉਦੋਂ ਤੱਕ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਮਿਲਦੀ ਰਹੇ ਤੇ ਤੁਸੀਂ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਹੁਣ ਗੱਲ ਕਰ ਲੈਂਦੇ ਹਾਂ 25 ਜਾਂ 26 ਤੋਂ ਲੈ ਕੇ 31 ਦਸੰਬਰ 2024 ਲਾਸਟ ਦਿਨ ਜਿਹੜੇ ਨੇ ਇਸ ਸਾਲ ਦੇ ਉਹ ਕਿਵੇਂ ਦੇ ਬੀਤਣਗੇ। ਧੁੰਦ ਦੇ ਮਾਹੌਲ ਬੇਸ਼ੱਕ ਦੇਖਣ ਨੂੰ ਮਿਲਣਗੇ ਪੰਜਾਬ ਦੇ ਵਿੱਚ। ਦਿਨ ਦਾ ਤਾਪਮਾਨ ਜਿਹੜਾ ਉਹ 12 ਡਿਗਰੀ ਤੱਕ ਆ ਜਾਵੇਗਾ, ਜਿਸ ਦੇ ਨਾਲ ਕਾਫੀ ਜ਼ਿਆਦਾ ਠੰਡ ਦੇ ਹਾਲਾਤ ਸਾਨੂੰ ਦਿਨ ਦੇ ਵੇਲੇ ਦੇਖਣ ਨੂੰ ਮਿਲਣਗੇ। ਰਾਤਾਂ ਠੰਡੀਆਂ ਰਹਿਣਗੀਆਂ ਰਹਿਣਗੀਆਂ, ਨਾਲ ਦੀ ਨਾਲ ਕਾਫੀ ਜਲਦੀ ਹਨੇਰਾ ਹੋਵੇਗਾ, ਸੰਘਣੇ ਰਾਤਾਂ, ਧੁੰਦ ਅਤੇ ਕਾਫੀ ਜ਼ਿਆਦਾ ਸ਼ੀਤ ਲਹਿਰ ਦੇ ਕੋਹਰੇ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ, ਜਿਸ ਦੇ ਵਿੱਚ ਸਾਨੂੰ ਖਿਆਲ ਰੱਖਣਾ ਪਵੇਗਾ ਆਪਣੀ ਫਸਲ ਦਾ। ਅਗਰ ਕੋਹਰਾ ਵਗੈਰਾ ਪੈਂਦਾ ਹੈ ਤਾਂ ਆਪਾਂ ਸਪਰੇਹਾਂ ਵਗੈਰਾ ਕਰਕੇ ਜਾਂ ਕਿਸੇ ਤਰੀਕੇ ਨਾਲ ਫਸਲ ਨੂੰ ਢੱਕ ਕੇ, ਸਬਜ਼ੀਆਂ ਵਾਲੀ ਫਸਲਾਂ ਦੀ ਗੱਲ ਕੀਤੀ ਜਾਵੇ ਖਾਸ ਤੌਰ 'ਤੇ ਅਗਰ, ਤਾਂ ਉਹਨੂੰ ਢੱਕ ਢਕਾ ਕੇ ਥੋੜ੍ਹਾ ਬਹੁਤ ਉਹਨੂੰ ਬਚਾ ਸਕਦੇ ਹਾਂ। ਅਗਰ ਗੱਲ ਕੀਤੀ ਜਾਵੇ ਕਣਕਾਂ ਵਗੈਰਾ ਦੀ, ਤੁਸੀਂ ਪਾਣੀ ਵਗੈਰਾ ਸਹੀ ਤਰੀਕੇ ਨਾਲ ਲਗਾ ਦਿਓ ਤਾਂ ਕਿ ਉਹ ਕੋਹਰੇ ਤੋਂ ਉਸਦਾ ਬਚਾਅ ਹੋ ਸਕੇ। ਹੁਣ ਜਿਹੜਾ ਆਉਂਦੇ ਦਿਨਾਂ ਦਾ ਸਮਾਂ ਹੈ, ਉਹ ਪਾਣੀ ਲਈ, ਖਾਦਾਂ ਲਈ, ਸਪਰੇਹਾਂ ਲਈ ਅਨੁਕੂਲ ਬਣਦਾ ਦਿਖਾਈ ਦੇ ਰਿਹਾ। ਕਿਸੇ ਤਰੀਕੇ ਦੇ ਹਾਲਾਤ ਨਹੀਂ ਵਿਗੜਦੇ ਦਿਖਾਈ ਦੇ ਰਹੇ ਮੀਂਹ ਦੇ। ਅਤੇ ਕਿਸਾਨ ਵੀਰ ਜਿਹੜੇ ਲੇਟ ਕਣਕ ਜਿਹਨੇ ਬੀਜੀ ਹੈ, ਉਹ ਵੀ ਅਗਰ ਅਗੇਤੀ ਸਪਰੇਅ, ਅਗੇਤੀ ਖਾਦ ਲਗਾਉਣਾ ਚਾਹੁੰਦੇ ਨੇ, ਅਗੇਤਾ ਪਾਣੀ ਦੇਣਾ ਚਾਹੁੰਦੇ ਨੇ, ਤਾਂ ਬੜੀ ਆਸਾਨੀ ਨਾਲ ਦੇ ਸਕਦੇ ਨੇ ਤਾਂ ਕਿ ਉਹਨਾਂ ਦੀ ਫਸਲ ਜਿਹੜੀ ਹੈ ਉਹ ਸਮੇਂ ਦੇ ਨਾਲ ਰਲ ਸਕੇ। ਕਿਉਂਕਿ ਹੁਣ ਪਛੇਤੀ ਫਸਲ ਹੁਣ ਕਿਉਂਕਿ ਲੇਟ ਹੋ ਜਾਂਦੀ ਹੈ, ਠੰਡ ਦੇ ਕਾਰਨ ਜੰਮਦੀ ਵੀ ਘੱਟ ਹੈ, ਜਰਮੀਨੇਸ਼ਨ ਵੀ ਘੱਟ ਹੁੰਦਾ ਹੈ। ਅਜਿਹੇ ਦੇ ਵਿੱਚ ਅਗਰ ਪਾਣੀ ਲਗਾਉਂਦੇ ਹਾਂ, ਖਾਦ ਟਾਈਮ ਨਾਲ ਦਿੰਦੇ ਹਾਂ, ਤਾਂ ਉਹ ਫਸਲ ਥੋੜ੍ਹੀ ਬਹੁਤੀ ਬਾਕੀ ਫਸਲਾਂ ਦੇ ਨਾਲ ਰਲ ਜਾਂਦੀ ਹੈ। ਇਸ ਕਰਕੇ ਤੁਸੀਂ ਪਾਣੀ ਵਗੈਰਾ ਲਗਾਉਣਾ ਹੈ, ਖਾਦ ਕਰਨੀ ਹੈ ਵਧੀਆ ਤਰੀਕੇ ਨਾਲ, ਤਾਂ ਥੋੜ੍ਹੀ ਜਿਹੀ ਖਾਦ ਦੀ ਮਾਤਰਾ ਵਧਾ ਦਿਓ ਤਾਂ ਕਿ ਫਸਲ ਤੁਹਾਡੀ ਬਾਕੀ ਫਸਲਾਂ ਨਾਲ ਰਲ ਸਕੇ। ਬਾਕੀ ਝਾੜ ਵਗੈਰਾ ਦਾ ਇਸ ਵਾਰ ਜੋ ਵੀ ਅਪਡੇਟ ਹੋਵੇਗੀ, ਉਹ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਮਿਲਦੇ ਜੀ ਅਗਲੀ ਵੀਡੀਓ ਵਿੱਚ ਅਗਲੀ ਜਾਣਕਾਰੀ ਲੈ ਕੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।